ਤੈਨੂੰ ਤਰਸ ਨਾ ਆਇਆ, ਤੂੰ ਡਾਢਾ ਜ਼ੁਲਮ ਕਮਾਇਆ। ਮੋਹਰਾਂ ਵੇਖ ਕੇ ਤੂੰ ਬੇਈਮਾਨ ਹੋ ਗਿਆ, ਲਾਈ ਚੁਗਲੀ ਤੂੰ ਜਾ ਕੇ ਕੋਤਵਾਲ ਓਏ।
ਲੱਖ ਲਾਹਨਤਾਂ ਨੇ ਤੈਨੂੰ ਗੰਗੂ ਪਾਪੀਆ, ਕੈਦ ਗੁਰਾਂ ਦੇ ਕਰਾਏ ਛੋਟੇ ਲਾਲ ਓਏ।
ਸਰਸਾ ਤੋਂ ਵਿਛੜੇ ਜੋ ਦੁੱਖਾਂ ਦੇ ਸਤਾਏ ਸੀ, ਆਪਣਾ ਸਮਝ ਤੈਨੂੰ ਤੇਰੇ ਘਰ ਆਏ ਸੀ। ਜੇ ਦਾਦੀ ਪੋਤਿਆਂ ਨੂੰ ਪਿਆਰ ਨਾਲ ਸੰਭਾਲਦਾ, ਤੈਨੂੰ ਕਰ ਦਿੰਦਾ ਗੁਰੂ ਮਾਲਾ ਮਾਲ ਓਏ।
ਲੱਖ ਲਾਹਨਤਾਂ ਨੇ ਤੈਨੂੰ ਗੰਗੂ ਪਾਪੀਆ, ਕੈਦ ਗੁਰਾਂ ਦੇ ਕਰਾਏ ਛੋਟੇ ਲਾਲ ਓਏ।
ਰਿਹਾ ਏ ਰਸੋਈਆ ਇੱਕੀ ਸਾਲ ਜਿਹਦੇ ਘਰ ਤੂੰ, ਉਸੇ ਗੁਰੂ ਨਾਲ ਹੀ ਗਦਾਰੀ ਗਿਆ ਕਰ ਤੂੰ। ਫਲ ਭੋਗਣਾ ਏ ਪੈਂਦਾ ਬਦਨੀਤੀ ਦਾ, ਇਸ ਗੱਲ ਦਾ ਨਾ ਆਇਆ ਤੈਨੂੰ ਖਿਆਲ ਓਏ।
ਲੱਖ ਲਾਹਨਤਾਂ ਨੇ ਤੈਨੂੰ ਗੰਗੂ ਪਾਪੀਆ, ਕੈਦ ਗੁਰਾਂ ਦੇ ਕਰਾਏ ਛੋਟੇ ਲਾਲ ਓਏ।
ਜਿੰਨਾ ਚਿਰ ਦੁਨੀਆ ਤੇ ਚੰਨ ਤਾਰੇ ਰਹਿਣਗੇ, ਨਮਕ ਹਰਾਮੀ ਤੈਨੂੰ ਸਾਰੇ ਲੋਕੀ ਕਹਿਣਗੇ। ਉਦੋਂ ਵਾਲੀ ਆਖੇ ਮੰਨਦੇ ਆ ਖੋਟਿਆ, ਸੱਚੀ ਨਿਕਲਿਆ ਪੂਰਾ ਤੂੰ ਚੰਡਾਲ ਓਏ।
ਲੱਖ ਲਾਹਨਤਾਂ ਨੇ ਤੈਨੂੰ ਗੰਗੂ ਪਾਪੀਆ, ਕੈਦ ਗੁਰਾਂ ਦੇ ਕਰਾਏ ਛੋਟੇ ਲਾਲ ਓਏ।